ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ। ਗੁੱਡ ਮਾਰਨਿੰਗ ਤੁਹਾਨੂੰ ਸਾਰਿਆਂ ਨੂੰ। ਅੱਜ ਫਤਿਹਗੜ੍ਹ ਸਾਹਿਬ ਜਾਵਾਂਗੇ ਮੱਥਾ ਟੇਕਣ, ਤੇ ਅੱਜ ਲੇਟ ਹੋ ਗਿਆ, ਸਾਢੇ ਦਸ ਵੱਜ ਗਏ। ਹੁਣ ਰੋਟੀ ਖਾਣੀ ਆ ਹਜੇ, ਤੇ ਗੁਰਦੁਆਰਾ ਸਾਹਿਬ ਜਾਵਾਂਗੇ ਡੇਢ ਕੁ ਵਜੇ। ਤੇ ਰੋਟੀ ਆ ਰਹੀ ਆ, ਹੁਣ ਰੋਟੀ ਖਾਂਦੇ ਆ, ਫਿਰ ਦੋ ਕੁ ਘੰਟੇ ਰੈਸਟ ਕਰਦੇ ਆ, ਫਿਰ ਚੱਲਦੇ ਆ ਫਤਿਹਗੜ੍ਹ ਸਾਹਿਬ ਨੂੰ। ਹਾਂਜੀ, ਆ ਜਾਓ, ਰੋਟੀ ਖਿਲਾ ਦਈਏ ਤੁਹਾਨੂੰ ਯਾਰ, ਫਿਰ ਤਿਆਰ ਹੋ ਕੇ ਚੱਲਦੇ ਆ ਫਤਿਹਗੜ੍ਹ ਸਾਹਿਬ ਨੂੰ। ਜੁੜੇ ਰਹੋ। ਹਾਂਜੀ ਦੋਸਤੋ, ਹੁਣ ਜਾਣਾ ਸੀਗਾ, ਕੈਂਸਲ ਕਰਤਾ ਕਿਉਂਕਿ ਮੋਟਰ ਤੇ ਮਾੜਾ ਮੋਟਾ ਕੰਮ ਨਿਕਲਿਆ ਆ। ਫਿਰ ਜਾ ਆਵਾਂਗੇ, ਮੱਥਾ ਟੇਕ ਆਵਾਂਗੇ, ਕੋਈ ਗੱਲ ਨਹੀਂ। ਐ ਤਾਂ ਪਾਠ ਕਰ ਲਿਆ ਜੀ ਘਰੇ ਮੈਂ। ਓਕੇ। ਹਾਂਜੀ, ਕਿਵੇਂ ਲੱਗੀ ਚਾਚੇ ਦੀ ਆਹ ਲੁੱਕ, ਦੱਸਿਓ ਜਰੂਰ। ਤੇ ਅੱਜ ਤੁਹਾਨੂੰ ਨਾ ਬਾਹਰ ਉਧਰ ਜਿਹੜੇ ਆਪਣੇ ਜਾਨਵਰ ਰੱਖੇ ਹੋਏ ਨੇ, ਉਹਦੀ ਵੀਡੀਓ ਬਣਾਵਾਂਗੇ, ਦਿਖਾਊਂਗਾ ਤੁਹਾਨੂੰ ਜਦੋਂ ਉਹਨਾਂ ਨੂੰ ਪੱਤੇ ਪੁੱਤੇ ਪਾਉਣੇ ਹੋਏ। ਤੇ ਮੋਟਰ ਤੇ ਜਾਵਾਂਗੇ, ਮੋਟਰ ਤੇ ਸ਼ਾਮ ਨੂੰ ਬਲੌਗ ਬਣਾਵਾਂਗੇ, ਠੀਕ ਆ ਨਾ? ਜੁੜੇ ਰਹੋ, ਆਦੇ ਚਾਚੇ ਦੀ ਸਪੋਰਟ ਕਰੋ। ਆਏ ਹੋ, ਤੁਹਾਨੂੰ ਸਾਰਿਆਂ ਨੂੰ ਲਵ ਜੂ ਆ ਯਾਰ। ਜਿੱਥੇ ਵੀ ਤੁਸੀਂ ਐਨ ਆਰ ਆਈ ਬਾਹਰ ਬੈਠੇ ਹੋ, ਜਿਹੜੀ ਵੀ ਕੰਟਰੀ ਦੇ ਵਿੱਚ, ਤੁਸੀਂ ਦਿਨ ਦੁੱਗਣੀ ਰਾਤ ਚੌਗਣੀਆਂ ਤੁਸੀਂ ਤਰੱਕੀਆਂ ਤੁਸੀਂ ਸਾਰੇ ਕਰੋ, ਤੇ ਇੰਡੀਆ ਪੰਜਾਬ ਵਾਲੇ ਵੀ ਤਰੱਕੀਆਂ ਕਰਨ। ਤੁਹਾਡਾ ਚਾਚਾ ਤਾਂ ਚਾਹੁੰਦਾ ਯਾਰ। ਕਿੰਨਾ ਪੁਰਾਣੀ ਟਾਹਲੀ ਹੈਗੀ ਆ, ਤੇ ਮਾਹੌਲ ਬਹੁਤ ਵਧੀਆ, ਬੜੀ ਘੈਂਟ ਹਵਾ ਚੱਲ ਰਹੀ ਹੈਗੀ ਆ। ਉਧਰ ਜਾ ਰਹੇ ਆ, ਤੁਹਾਨੂੰ ਜਾ ਕੇ ਦਿਖਾਉਣਾ ਜਾਨਵਰ। ਇਹ ਦੇਖੋ, ਆ ਫਿਰ ਰਹੇ ਨੇ ਖੇਲਦੇ ਆ। ਨਾ ਬੜਾ ਬੰਨਿਆ ਪਿਆ ਰੱਸੀ ਪਾ ਕੇ, ਨਹੀਂ ਆ ਕੀ ਕਰਦਾ ਆ, ਇਹਦੇ ਉੱਪਰ ਚੜ ਕੇ ਨਾ ਕੰਧ ਤੋਂ ਛਾਲ ਮਾਰ ਗਿਆ ਦੀ ਆ। ਇੰਨਾ ਚਤਰਾ ਆ, ਦੇਖ ਕਿਵੇਂ ਛਾਲਾਂ ਮਾਰਦਾ, ਤੇ ਸਪੀਡ ਇਹ ਬੰਨ ਜਾਂਦਾ ਇਹ, ਦੇਖ ਲਓ। ਹੈ ਆਦਾ ਕਹਿੰਦਾ ਬਹੁਤ ਛਾਲਾਂ ਮਾਰਦਾ ਏ ਉੱਚੀਆਂ ਉੱਚੀਆਂ। ਦੇਖ ਲਓ ਤੁਸੀਂ, ਜਿਹੜੀ ਆ ਮਗਰ ਤੁਹਾਨੂੰ ਕੰਧ ਦਿਖ ਰਹੀ ਆ, ਘੱਟੋ ਘੱਟ ਛੇ ਫੁੱਟ ਉੱਚੀ ਆ, ਇਹਦੇ ਉੱਪਰ ਨੂੰ ਛਾਲ ਮਾਰ ਗਿਆ ਸੀ ਉਹ ਕਾਲੂ ਜਿਹਾ, ਉਹਦੇ ਕਰਕੇ ਬੰਨਿਆ ਪਿਆ ਹੈਗਾ ਲੰਬੀ ਰੱਸੀ ਨਾਲ। ਤੇ ਇਹਨਾਂ ਨੂੰ ਦੇਖ ਕੇ ਨਾ ਯਾਰ ਆ ਕੇ ਮਨ ਖੁਸ਼ ਹੋ ਜਾਂਦਾ ਯਾਰ, ਬੰਦੇ ਦੀ ਡਿਪਰੈਸ਼ਨ ਮਿਟ ਜਾਂਦੀ ਆ ਜੋ ਵੀ ਹੁੰਦੀ ਆ। ਤੇ ਇੱਕ ਗੱਲ ਹੋਰ ਯਾਰ, ਸਾਰੇ ਖੁਸ਼ ਰਿਹਾ ਕਰੋ, ਇਉਂ ਟੈਨਸ਼ਨਾਂ ਟੂਨਸ਼ਨਾਂ ਨਾ ਲਿਆ ਕਰੋ, ਠੀਕ ਆ ਨਾ? ਛੋਟੀ ਜਿਹੀ ਜ਼ਿੰਦਗੀ ਆ ਬੰਦੇ ਦੀ, ਇੱਕ ਵਾਰ ਜਨਮ ਲਿਆ ਏ ਬੰਦੇ ਨੇ, ਠੀਕ ਆ ਨਾ? ਕਿਸੇ ਨੇ ਕੁਝ ਵੀ ਨਹੀਂ ਦੇਖਿਆ ਹੈਗਾ, ਇਸ ਕਰਕੇ ਮਸਤ ਰਿਹਾ ਕਰੋ, ਕਿਸੇ ਨਾਲ ਜੈਲਸੀ ਨਾ ਕਰਿਆ ਕਰੋ, ਆਪਦੇ ਆਨੰਦ ਮਾਣੋ ਆਪਦੇ। ਆ ਦੇ ਦੇਖਦਾ ਏ ਮੈਨੂੰ ਕਿ ਕੌਣ ਆ ਗਿਆ। ਬੜੀ ਸਮਝਦਾਰ ਨਸਲ ਹੁੰਦੀ ਆ। ਉੱਧਰ ਜਾਇਆ ਏ, ਹੁਣ ਚੱਲਦੇ ਆ ਮੋਟਰ ਤੇ। ਤੇ ਉੱਧਰ ਜਾਇਆ ਏ ਆਪਾਂ, ਤੇ ਟਿੰਮੀ ਟੌਮ ਨੂੰ ਪਾਣੀ ਪੂਣੀ ਰੱਖਤਾ। ਹੁਣ ਜਾਂਦੇ ਆ ਚਾਹ ਪੀ ਕੇ ਮੋਟਰ ਤੇ। ਅੱਧਾ ਘੰਟਾ ਡੇਢ ਘੰਟਾ ਡੇਢ ਘੰਟਾ ਮੋਟਰ ਤੇ ਬਹਿਣੇ ਆ, ਨਾਲੇ ਖੇਤਾਂ ਦੇ ਆਲੇ ਦੁਆਲੇ ਗੇੜਾ ਮਾਰਦੇ ਆ, ਤੇ ਨਾਲੇ ਉੱਥੇ ਦੋ ਢਾਈ ਮਿੰਟ ਦੀ ਵੀਡੀਓ ਵਾਡੀਓ ਸ਼ੂਟ ਕਰ ਲਾਂਗੇ, ਠੀਕ ਆ ਨਾ?
ਤੇ ਅੱਜ ਘਰੇ ਦੀਗਾ ਯਾਰ ਪਿੰਡ, ਭਤੀਜ ਆ ਗਏ ਮੂਲਾਪੁਰ ਤੋਂ। ਠੀਕ ਹੋ?
ਹਾਂ ਜੀ, ਵਧੀਆ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ?
ਹਾਂਜੀ, ਓਕੇ ਜੀ।
ਠੀਕ ਆ, ਠੀਕ ਆ। ਦੇਖ ਲਓ, ਆ ਝੋਨੇ ਦੇ ਵਿੱਚ ਪਾਣੀ ਖੜਾ ਸੀ, ਅੱਜ ਰਿਓ ਪਾਇਆ ਇਹਦੇ ਵਿੱਚ। ਦੇਖੋ ਰਿਓ ਨੇ ਪਾਣੀ ਖਿੱਚਤਾ ਤੇ ਬੂਝੀ ਵਾਲੀ ਦਵਾਈ ਪਾਈ ਤੀ। ਮੋਟਰ ਤੇ ਆਇਆ, ਛੇ ਵੱਜ ਗਏ ਸ਼ਾਮ ਦੇ। ਦੇਖੋ ਕਿੰਨਾ ਸੋਹਣਾ ਵਧੀਆ ਮੌਸਮ ਹੋਇਆ ਪਿਆ ਏ। ਤੇ ਇੱਕ ਅੱਜ ਦੇਖੋ ਮੂਲਾਪੁਰ ਤੋਂ ਛੋਟੇ ਛੋਟੇ ਭਤੀਜ ਸੱਤਵੀਂ ਅੱਠਵੀਂ ਕਲਾਸ ਵਾਲੇ ਘਰ ਆ ਕੇ ਗਏ ਨੇ। ਠੀਕ ਆ, ਮੈਂ ਕਿਹਾ ਪੁੱਤ ਖਾ ਪੀ ਲਓ ਕੁਛ, ਚਲੋ ਕੋਲਡ ਡਰਿੰਕ ਪੀ ਕੇ ਵਿਚਾਰੇ ਚਲੇ ਗਏ, ਇੰਨਾ ਪਿਆਰ ਕਰਦੇ ਨੇ। ਕਹਿਣ ਦਾ ਭਾਵ ਹੈਗਾ ਏ ਕਿ ਛੋਟੇ ਤੋਂ ਲੈ ਕੇ ਵੱਡੇ ਤੱਕ, ਚਾਹੇ ਬਜ਼ੁਰਗ ਨੇ ਚਾਹੇ ਛੋਟੇ ਬੱਚੇ ਨੇ, ਕਿ ਸਾਰੇ ਉਹ ਕਿੰਨਾ ਪਿਆਰ ਕਰਦੇ ਹੋ ਤੁਸੀਂ ਯਾਰ, ਠੀਕ ਆ ਨਾ। ਆਹੀ ਗੱਲ ਕਰਕੇ ਫਿਰ ਮੈਂ ਜਿਵੇਂ ਕਈ ਵਾਰ ਮੇਰਾ ਮਨ ਉਦਾਸ ਹੋ ਜਾਂਦਾ, ਕਹਿੰਦਾ ਹੁਣ ਮੈਂ ਨਹੀਂ ਰੀਲ ਪਾਉਂਦਾ ਹੈਗਾ ਯਾਰ, ਹੋ ਜਾਂਦਾ ਕਈ ਵਾਰ, ਠੀਕ ਆ। ਤੁਹਾਡਾ ਪਿਆਰ ਦੇਖ ਕੇ ਮੈਨੂੰ ਫੇਰ ਮਜਬੂਰ ਹੋਣਾ ਪੈ ਜਾਂਦਾ ਰੀਲਾਂ ਪਾਉਣ ਵਾਸਤੇ, ਠੀਕ ਆ ਨਾ। ਐਂ ਆਪਦੇ ਚਾਚੇ ਦੀ ਸਪੋਰਟ ਕਰੋ ਤੇ YouTube ਤੇ ਵੀ ਵੱਧ ਤੋਂ ਵੱਧ ਜ਼ੋਰ ਲਾਓ ਤੁਸੀਂ, ਤੇ Snapchat ਤੇ ਵੀ ਵੱਧ ਤੋਂ ਵੱਧ ਜ਼ੋਰ ਮਾਰੋ ਯਾਰ। ਤੇ ਆ ਬੱਦਲ ਦੇਖੋ ਉੱਪਰ ਕਿੰਨੇ ਵਧੀਆ ਲੱਗ ਰਹੇ ਹੈਗੇ ਨੇ। ਤੇ ਮੋਟਰ ਤੇ ਮੈਂ ਤਾਂ ਆਇਆ ਸੀਗਾ ਯਾਰ, ਆਪਣਾ ਜਿਹੜਾ ਨੌਕਰ ਆ ਨਾ ਉਹ ਆਪਦੇ ਪਿੰਡ ਗਿਆ ਏ ਹੁਣ ਇੱਕ ਦਿਹਾੜੀ ਵਾਸਤੇ, ਉਹਦੇ ਕਰਕੇ ਫਿਰ ਪਾਣੀ ਪੂਣੀ ਕਰਨ ਆਇਆ ਸੀ ਮੋਟਰ ਤੇ। ਤੇ ਆਹ ਚਿਲਡ ਵਾਟਰ ਪਿਆ ਏ ਕੈਨੀ ਦੇ ਵਿੱਚ। ਆਹ ਦੇਖੋ ਕਿੰਨੀਆਂ ਬਾਜਾਂ ਵਧੀਆ ਲੱਗਦੀਆਂ ਨੇ ਜਾਨਵਰਾਂ ਦੀਆਂ। ਹਾਂਜੀ, ਕਿਵੇਂ ਹੋ, ਠੀਕ ਹੋ? ਮੈਂ ਕਿਹਾ ਚੱਲ ਮੋਟਰ ਤੇ ਮਾੜਾ ਮੋਟਾ ਨਾਲੇ ਨੱਕਾ ਲਾ ਕੇ ਹਟੀਆਂ, ਹੁਣੇ ਗੇੜਾ ਕੱਢ ਕੇ ਆਏ ਆ ਉੱਪਰ ਨੂੰ। ਤੇ ਨੌਕਰ ਗਿਆ ਪਿਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ ਤੁਹਾਨੂੰ। ਐ ਆ ਕਿ ਚਾਚਾ ਪਤਾ ਨਹੀਂ ਵਿਹਲਾ ਹੀ ਫਿਰੀ ਜਾਂਦਾ, ਚਾਚੇ ਨੂੰ ਕੋਈ ਕੰਮੇ ਨਹੀਂ ਹੈਗਾ। ਬਹੁਤ ਕੰਮ ਨੇ ਮੈਨੂੰ। ਤੁਹਾਡਾ ਚਾਚਾ ਆਲ ਰਾਊਂਡਰ ਆ, ਖੇਤੀ ਦਾ ਕੰਮ ਵੀ ਦੇਖਦਾ ਏ, ਡੈਰੀ ਦਾ ਵੀ ਦੇਖਦਾ ਏ, ਤੇ ਬਾਹਰ ਤੁਹਾਨੂੰ ਵੀ ਸਾਂਭਦਾ ਏ ਸਾਰਿਆਂ ਨੂੰ, ਤੁਹਾਡੇ ਫੋਨ ਵੀ ਅਟੈਂਡ ਕਰਦਾ ਏ, ਸਮਝ ਗਏ? ਤਾਂ ਹੀ ਗੱਡੀ 'ਚ ਤੇਲ ਪੈਂਦਾ ਏ ਜੇ ਕੰਮ ਕਰਦੇ ਆ, ਠੀਕ ਆ ਨਾ। ਤੇ ਬਾਕੀ ਤੁਹਾਨੂੰ ਲਵ ਜੂ ਆ, ਆਦੇ ਚਾਚੇ ਦੀ ਤੁਸੀਂ ਸਪੋਰਟ ਕਰਦੇ ਹੋ। ਆਹ ਵਿਊ ਬੰਦੀ ਦਿਖਾ ਦਿਓ, ਵਿਊ ਇੱਧਰਲੇ ਦਿਖਾ ਦਿਓ ਘੁਮਾ ਕੇ। ਤੇ ਦੇਖੋ ਘੁੱਗੀਆਂ ਗਟਾਰਾਂ ਹੈਂ, ਜੇ ਬੂਟੇ ਲਾਏ ਹੋਏ ਨੇ, ਦਰਖਤ ਨੇ, ਕਿਵੇਂ ਚੂੰ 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 ਕਰਦੀਆਂ ਨੇ। ਮਤਲਬ ਸ਼ਾਂਤੀ ਮਿਲਦੀ ਆ ਮੋਟਰ ਤੇ ਆ ਕੇ ਜਦੋਂ ਜਾਨਵਰ ਆਵਾਜ਼ਾਂ ਸੁਣਦੇ ਆ ਵਧੀਆ ਵਧੀਆ। ਸ਼ਹਿਰਾਂ 'ਚ ਤਾਂ ਖਤਮ ਹੀ ਹੋ ਗਈਆਂ, ਆਪਾਂ ਨੂੰ ਚਿੜੀਆਂ ਦੀ ਘੁੱਗੀਆਂ ਦੀਆਂ ਆਵਾਜ਼ਾਂ ਸੁਣਦੀਆਂ ਹੀ ਨਹੀਂ। ਤੇ ਤੁਹਾਨੂੰ ਇੱਕ ਦਿਨ ਮੋਰ ਵੀ ਦਿਖਾਊਂਗਾ ਉਹ ਦੂਈ ਮੋਟਰ ਤੇ ਜਾ ਕੇ, ਤੇ ਰਾਤ ਨੂੰ ਉੱਲੂ ਬੋਲਦਾ ਵੀ ਸੁਣਾਊਂਗਾ ਤੁਹਾਨੂੰ ਮੈਂ ਕਿ ਉੱਲੂ ਕਿਵੇਂ ਬੋਲਦਾ ਹੁੰਦਾ ਏ। ਓਕੇ। ਤੇ ਅੱਜ ਦੇਖ ਲਓ ਰੋਟੀਆਂ ਲਿਆਇਆ ਘਰ ਤੋਂ ਡੌਗੀਆਂ ਵਾਸਤੇ। ਅੱਜ ਕੋਈ ਡੌਗੀ ਦਿਖੇ ਨਹੀਂ ਰਿਹਾ ਹੈਗਾ, ਨਹੀਂ ਜਦੋਂ ਮੋਟਰ ਤੇ ਆਉਣਾ ਏ ਅੱਗੇ ਪਿੱਛੇ ਫਿਰੀ ਜਾਂਦੇ ਹੁੰਦੇ ਨੇ। ਤੁਸੀਂ ਵੀ ਯਾਰ ਅਵਾਰਾ ਡੌਗੀ ਨੇ ਚਾਹੇ ਬਿੱਲੀ ਆ, ਕੋਈ ਵੀ ਜਾਨਵਰ ਆ, ਜ਼ਰੂਰ ਰੋਟੀ, ਦਹੀਂ, ਦੁੱਧ ਜੋ ਵੀ ਪਾ ਸਕਦੇ ਹੋ ਪਾਇਆ ਕਰੋ। ਹਾਂਜੀ ਦੋਸਤੋ, ਜੇ ਕੋਈ ਵੀ ਅਵਾਰਾ ਜਾਨਵਰ ਫਿਰਦਾ ਹੁੰਦਾ ਤਾਂ ਉਹਨਾਂ ਨੂੰ ਰੋਟੀਆਂ ਜ਼ਰੂਰ ਪਾਇਆ ਕਰੋ। ਮੈਂ ਘਰ ਤੋਂ ਲੈ ਕੇ ਆਇਆ ਸੀ, ਹੁਣ ਕੱਲੀ ਉਹ ਆਈ ਆ, ਬਾਕੀ ਆ ਰੋਟੀਆਂ ਪਈਆਂ ਨੇ, ਬਾਕੀ ਉਹ ਗਾਹਾਂ ਬੈਠੇ ਨੇ, ਉਹਨਾਂ ਨੂੰ ਜਾ ਕੇ ਰੋਟੀ ਪਾਉਣਾ। ਤੇ ਹੁਣ ਚੱਲਦੇ ਆ ਘਰ ਨੂੰ, ਤੇ ਉਹ ਰੋਟੀ ਖਾ ਰਹੀ ਆ ਵਿਚਾਰੀ, ਜਿਹੜੇ ਗਾਹਾਂ ਬੈਠੇ ਨੇ ਉਹਨਾਂ ਨੂੰ ਗਾਹਾਂ ਜਾ ਕੇ ਪਾਉਣੇ ਆ। ਸਾਰੇ ਪਾ ਦਿਆ ਕਰੋ ਯਾਰ, ਆਹ ਤਾਂ ਪੁੰਨ ਵਾਲਾ ਕੰਮ ਹੈਗਾ ਯਾਰ ਰੋਟੀਆਂ ਪਾਉਣੀਆਂ। ਬਾਕੀ ਓਕੇ ਰਿਪੋਰਟ ਆ।
ਤੇ ਮੈਂ ਤਾਂ ਹਜੇ ਬੈਠਣਾ ਦੀਗਾ ਮੋਟਰ ਤੇ ਹੋਰ ਯਾਰ ਦਸ ਵੀਹ ਮਿੰਟ। ਆ ਰੋਦਾ ਆ ਗਿਆ, ਇਹਨੂੰ ਜਾ ਕੇ ਸਮਾਨ ਦੇਣਾ ਹੀ ਖਾਣ ਪੀਣ ਵਾਲਾ। ਖਾ ਲਾ ਖਾ ਲਾ ਖਾ ਲਾ ਵੀ ਚੋਦਿਆ, ਉੱਧਰ ਕਿਆ ਕਰਨ ਜੇ ਗਏ ਆ ਤੂੰ? ਹਾਂਜੀ, ਅੱਜ ਦੇ ਬਲੌਗ ਦੀ ਕਰਦੇ ਆ ਐਂਡਿੰਗ। ਤੇ ਦੇਖੋ ਟੌਮੀ ਹੁਣੀ ਕਿਵੇਂ ਭੌਂਕ ਰਹੇ ਨੇ ਰੋਦੇ ਨੂੰ ਹੈ। ਚਲੋ ਠੀਕ ਆ, ਓਕੇ।